ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari naucow। ਅੱਜ ਦੋਸਤੋ ਤੇਰੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਭੈਰੋਕੇ ਭੱਟੀ, ਜ਼ਿਲ੍ਹਾ ਫਰੀਦਕੋਟ। ਦੋਸਤੋ ਤੇਰੀ ਤੁਹਾਨੂੰ ਸਾਹਮਣੇ ਗਾਂ ਨਜ਼ਰ ਆ ਰਹੀ ਆ ਤੇ ਬਾਈਆਂ ਨੇ ਸੇਲ ਕਰਨੀ ਆ। ਦੋਸਤੋ ਇਹਦੀ ਗਾਂ ਦੀ ਸਾਰੀ ਡਿਟੇਲ ਦਵਾਂਗੇ ਆਪਾਂ ਤੁਹਾਨੂੰ, ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਚੀਜੇ ਸੂਏ ਗਾਂ ਦੋਸਤੋ, ਬਹੁਤ ਠੰਡੀ ਤੇ ਸੀਲ ਆ, ਥਣ ਲੇਵੇ ਦੀ ਬਹੁਤ ਸਾਫ਼ ਪਈ ਆ, ਚਾਰੇ ਥਣ ਬਿਲਕੁਲ ਬਰਾਬਰ ਦੇ ਥਣ ਆ। ਤੇ ਤੋਰ ਕੇ ਵੀ ਵਿਖਾਵਾਂ ਤੁਹਾਨੂੰ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਤੇ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਚ ਪਾਵਾਂਗੇ, ਤੇ ਮੋਬਾਈਲ ਨੰਬਰ ਤੇ ਕਰੋ ਲਾਜ਼ਮੀ ਗੱਲਬਾਤ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਔਰ ਦੋਸਤੋ ਚੈੱਕ ਕਰ ਲਓ, ਚੈੱਕ ਪਾ ਤੁਸੀਂ ਕਰਨੀ ਆ ਤੇ ਨਿਗਾਹ ਆਪਾਂ ਮਰਾਉਣੀ ਆ ਸਾਰੀ ਵੀਡੀਓ 'ਚ। ਦਰਮਾਨੇ ਦੇ ਕੱਦ ਦੀ ਆ ਦੋਸਤੋ, ਤੇ ਬਹੁਤ ਹੀ ਘੱਟ ਮੁੱਲ ਦੀ ਗਾਂ ਤੇ ਠੰਡੀ ਸੀਲ ਆ ਦੋਸਤੋ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।